ਖੁਸ਼ੀ ਭਾਵੇਂ ਨਿੱਕੀ ਹੋਵੇ, ਭਾਵੇਂ ਵੱਡੀ ਹੋਵੇ, ਖੁਸ਼ੀ ਤਾਂ ਖੁਸ਼ੀ ਹੁੰਦੀ ਆ। ਖੁਸ਼ੀਆਂ ਨੂੰ ਤੋਲਿਆ ਮੋਲਿਆ ਨਾ ਕਰੋ, ਖੁਸ਼ੀ ਨੂੰ ਬਸ ਇੰਜੋਏ ਕਰਿਆ ਕਰੋ। ਕਿਉਂਕਿ ਕਈ ਵਾਰੀ ਨਾ ਹੁਣ ਜਿਹੜਾ ਜ਼ਮਾਨਾ ਚੱਲਣ ਦਿਆ ਨਾ, ਹੁਣ ਤੇ ਖੁਸ਼ੀਆਂ ਪੈਸਿਆਂ ਨਾਲ ਤੋਲੀਆਂ ਜਾਂਦੀਆਂ ਵਾ। ਜੇ ਤੁਸੀਂ ਕਿਸੇ ਦੇ ਘਰ ਜਾਂਦੇ ਜੇ ਤਾਂ ਤੁਹਾਡਾ ਆਦਰ ਮਾਣ ਸਤਿਕਾਰ ਤੁਹਾਡੇ ਮੋਟਰਸਾਈਕਲ 'ਤੇ ਆਏ ਜੇ, ਗੱਡੀ 'ਤੇ ਆਏ ਜੇ, ਬੱਸ 'ਤੇ ਆਏ ਜੇ, ਸਾਈਕਲ 'ਤੇ ਆਏ ਜੇ ਕਿ ਤੁਰ ਕੇ ਆਏ ਜੇ, ਇਹਨਾਂ ਗੱਲਾਂ 'ਤੇ ਨਿਰਭਰ ਕਰਦਾ ਹੈ ਕਿ ਇਹਨੂੰ ਆਪਾਂ ਕੋਲਡ ਡਰਿੰਕ ਪਿਆਉਣੀ ਹੈ ਕਿ ਪਾਣੀ ਪਿਆਉਣਾ ਵਾ। ਕਿਉਂਕਿ ਹੁਣ ਜ਼ਮਾਨਾ ਹੀ ਇਸ ਤਰ੍ਹਾਂ ਆ ਗਿਆ ਹੈ, ਤੁਹਾਡੀ ਸਾਰੀ ਕਾਬਲੀਅਤ 'ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿਸ ਲੈਵਲ ਦੀ ਖੁਸ਼ੀ ਅਤੇ ਕਿਸ ਲੈਵਲ ਦੀ ਇੱਜ਼ਤ ਮਿਲੂਗੀ। ਕਿਉਂਕਿ ਹੁਣ ਜਿਹੜੀਆਂ ਖੁਸ਼ੀਆਂ ਉਹ ਰਹਿ ਹੀ ਮੁੱਲ ਗਈਆਂ ਵਾ। ਫਰੀ ਵਾਲਾ ਕੰਮ ਜਿਹੜਾ ਹੈ ਨਾ, ਉਹ ਖਤਮ ਹੋ ਗਿਆ ਹੈ। ਉਹ ਜ਼ਮਾਨਾ ਹੁਣ ਚਲੇ ਗਿਆ ਹੈ ਕਿ ਜਦੋਂ ਆਪਣੇ ਘਰੇ ਕੋਈ ਆਪਣਾ ਗਵਾਂਢੀ ਜਾਂ ਕੋਈ ਯਾਰ ਦੋਸਤ ਆਪਣੇ ਘਰੇ ਆਉਂਦਾ ਸੀ, ਉਹਨੂੰ ਬਹਾ ਕੇ ਆਪਾਂ ਚਾਹ ਪਿਆਉਂਦੇ ਹਾਂ, ਰੋਟੀ ਖਵਾਉਂਦੇ ਹਾਂ ਅਤੇ ਕਈ ਵਾਰੀ ਤਾਂ ਆਪਾਂ ਉੱਥੇ ਯਾਰਾਂ ਦੋਸਤਾਂ 'ਚ ਸੌਂ ਜਾਂਦੇ ਹਾਂ। ਪਰ ਹੁਣ ਉਹ ਜ਼ਮਾਨਾ ਨਹੀਂ ਰਹਿ ਗਿਆ। ਹੁਣ ਪੈਂਦੀ ਪੜੱਕ ਬਹਿੰਦਿਆਂ ਸਾਰ ਹੀ ਪਤਾ ਕੀ ਪੁੱਛਦੇ ਆ? ਕੰਮ ਕੀ ਕਰਦਾ ਹੈ? ਉਹ ਆਪਾਂ ਨੂੰ ਇਸ ਕਰਕੇ ਨਹੀਂ ਪੁੱਛਦੇ ਵੀ ਕੰਮ ਕੀ ਕਰਦਾ ਦੱਸ ਕੇ ਤੇ ਆਪਣੀ ਇੱਜ਼ਤ ਵਧਣੀ ਆ। ਉਹ ਆਪਾਂ ਨੂੰ ਇਸ ਕਰਕੇ ਪੁੱਛਦੇ ਕਿ ਆਪਾਂ ਇਹਨੂੰ ਕਿਸ ਲੈਵਲ ਦੀ ਇੱਜ਼ਤ ਦੇਣੀ ਆ, ਕਿਉਂਕਿ ਤੁਹਾਡੀ ਇੱਜ਼ਤ ਜਿਹੜੀ ਆ ਤੁਹਾਡੇ ਕੰਮ 'ਤੇ ਨਿਰਭਰ ਕਰਦੀ ਆ। ਇਸ ਕਰਕੇ ਨਾ ਥੋੜ੍ਹਾ ਜਿਹਾ ਨਾ ਸੋਚੋ, ਵਿਚਾਰੋ ਅਤੇ ਆਪਣੀ ਜ਼ਿੰਦਗੀ ਨੂੰ ਉਸ ਲੈਵਲ ਤੱਕ ਲੈ ਜਾਓ ਕਿ ਜਦੋਂ ਤੁਸੀਂ ਤੁਰੇ ਜਾਂਦੇ ਹੋ ਤਾਂ ਲੋਕ ਤੁਹਾਨੂੰ ਬਾਹੋਂ ਖਿੱਚ ਖਿੱਚ ਖੜ੍ਹੇ ਕਰਨ ਕਿ ਯਾਰ ਆ ਜਾ, ਯਾਰ ਆ ਜਾ।